ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਬਟਾਲਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਬਟਾਲਾ। ਤੇ ਮਨੀਸ਼ ਬਾਈ ਕੋਲ ਆ ਚੁੱਕੇ ਆ। ਅੱਜ ਬਾਈ ਨੇ ਮੱਝਾਂ ਲੈ ਕੇ ਆਂਦੀਆਂ, ਪਰ ਸੋਹਣੀਆਂ ਝੋਟੀਆਂ ਲੈ ਕੇ ਆਂਦੇ, ਪਰ ਕਹਿੰਦੇ ਕਮਾਉਂਦੀਆਂ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਅੱਜ ਫਿਰ ਹੱਥ ਕਰਾਈ ਪਈ ਆ ਹੈ
ਦੇਖੋ ਜੀ, ਆ ਇਧਰ ਕੈਮਰਾ ਮਾਰੋ,
ਕਹਿਣਾ ਮਾਰਾ ਨਹੀਂ, ਬਹੁਤ ਚੰਗੀ ਝੋਟੀ ਆ।
ਬਟਨਾਂ ਵਾਲੀ ਕੱਟੀ ਹੈ ਜੀ।
ਸੂਆ ਕਿੰਨਾ ਜੀ ਇਹ?
ਸੂਆ ਭਾਜੀ ਪਹਿਲਾਂ ਜੇ ਮੂੰਹ ਦੋ ਦੋ ਦੰਦ ਪਿਓਰ ਆ, ਚੋਕ ਦੇ ਦੰਦ ਚੁੱਕ ਰਹੀ ਆ।
ਅੱਛਾ ਪਹਿਲਾ ਸੂਆ। ਹਾਂ ਹਾਂਜੀ
ਝੂਠ ਵਾਲਾ ਕੰਮ ਕੋਈ ਨਹੀਂ ਹੋਊਗਾ, ਜਿਹੜਾ ਮੇਰਾ ਵੀਰ ਮਰਜ਼ੀ ਆ ਕੇ ਦੰਦ ਪੁੱਟ ਸਕਦਾ। ਜੇ ਛਿੱਗੀ ਨਿਕਲੇ ਕੱਟੀ ਫ੍ਰੀ।
ਠੀਕ ਆ।
ਹਾਂਜੀ, ਤੇ ਲੇਵਾ ਦੇਖ ਲਓ, ਜੇ ਸੂਈ ਹੁੰਦੀ ਤੇ ਵੀਰਾਂ ਨੇ ਆਖਣਾ ਇਹਨੂੰ ਬਾਜ਼ਾਰ ਨਾਲ।
ਨਹੀਂ ਠੀਕ ਹੈ ਝੋਟੀ, ਜੈਡ ਬਲੈਕ ਹੈ, ਜੈਡ ਪੂਛ ਵੇਖੋ ਨਾ।
ਪੂਰੀ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਕਾਲੀ ਸ਼ਾਹ ਹੈ ਜੀ, ਪਿਓਰ ਕਾਲੀ ਆ, ਬਟਨਾਂ ਵਾਲਾ ਚੱਡਾ ਜੀ, ਕੱਦ ਕਾਠ ਵਾਲੀ ਚੌੜੀ ਕੱਟੀ।
ਹਾਂ ਨਹੀਂ ਬਹੁਤ ਬਹੁਤ ਸੋਹਣੀ ਝੋਟੀ ਆ। ਹੂੰ ਕਿੰਨਾ ਟਾਈਮ ਲੈ ਜੂ ਜੀ?
ਟਾਈਮ ਵੇਖੋ ਸੰਦੀਪ ਜੀ, ਪੰਜ ਕੁ ਦਿਨ ਦੱਸਦੇ, ਕੋਈ ਦੋ ਚਾਰ ਦਿਨ ਲੈ ਜੇ, ਸੂ ਵੀ ਸਕਦੇ, ਤਿਆਰ ਹੀ ਆ ਵੇਖੋ ਹਜੇ ਵੀ, ਪਰ ਹਜੇ ਦਿਨ ਲੈ ਜਾਣੇ, ਦਿਨ ਲੈ ਜਾਣੇ ਨੇ ਕਰਮ ਵਾਲੀ ਨੇ।
ਮਤਲਬ ਸੂ ਵੀ ਸਕਦੀ ਹੈ ਜਾਣੇ ਕਾ, ਬਿਲਕੁਲ ਤਿਆਰ ਹੀ ਆ। ਬਾਕੀ ਝੋਟੀ ਦਾ ਲੇਵਾ ਇਹੋ ਜਿਹਾ ਕਿ ਵਿਰਲੇ ਲੱਗਦਾ। ਨਹੀਂ ਨਹੀਂ ਬਹੁਤ ਕੁਆਲਿਟੀ ਹੈ ਜੀ,
ਹਾਂਜੀ, ਚੱਡਾ ਬਹੁਤ ਜ਼ਬਰਦਸਤ ਲੱਗਾ, ਚੌੜੀ ਪਿੱਠ ਪੂਲੇ ਦੀ ਚੌੜੀ ਆ ਜੀ।
ਚੰਗੀ ਚੰਗੀ ਝੋਟੀ ਹੈ, ਚੰਗੀ ਹੈ।
ਚਲੋ ਸਾਨੂੰ ਇੰਨੀ ਨੌਲੇਜ ਤੇ ਨਹੀਂ ਹੈਗੀ ਯਾਰ, ਪਹਿਲੀ ਵਾਰੀ ਲੈਂਦੀਆਂ ਚੰਗੀਆਂ।
ਨਹੀਂ ਫਿਰ ਪਹਿਲੀ ਵਾਰ ਤੁਸੀਂ ਬੱਤ ਕਰਾ ਦੀ ਆ।
ਹਾਂਜੀ ਹਾਂਜੀ ਹਾਂਜੀ, ਇਹ ਵਧੀਆ ਵੀਰਾਂ ਭਰਾਵਾਂ ਦਾ ਰਿਸਪੌਂਸ ਮਿਲੇਗਾ, ਕੱਟੀ ਇਦਾਂ ਨਹੀਂ ਇਹੋ ਜਿਹੀ ਚੰਗੀ।
ਬਿਲਕੁਲ ਮਿਲੂਗਾ ਜੀ।
ਹਾਂਜੀ
ਤੋਰੋ ਫਿਰ ਇਹਨੂੰ। ਲੋ ਜੀ ਵੇਖੋ ਝੋਟੀ, ਫਿਰ ਵਿਰਲੀਆਂ ਝੋਟੀਆਂ ਵੇਖੀਆਂ ਹੋਣੀਆਂ, ਨਾਲੇ ਪਹਿਲਾ ਸੂਆ ਇਹਨਾਂ ਨੇ ਗੱਭਣ ਆ, ਇਹਨੂੰ ਕਿਹੜਾ ਕੋਈ ਟਾਈਮ ਲੱਗਾ।
ਬਿਲਕੁਲ ਜੀ ਬਿਲਕੁਲ, ਸਾਫ ਸੁਥਰੀ ਕੱਟੀ ਹੈ, ਕੱਦ ਕਾਠ।
ਠੀਕ ਹੈ, ਤੇ ਸੋਹਣੀ ਝੋਟੀ ਤੇ ਵੱਡੀ ਝੋਟੀ ਆ। ਤੇ ਬਾਈ ਜੀ ਕਿਹੜੇ ਇਲਾਕੇ ਲੈ ਜਾਂਦੀ ਏ?
ਇਲਾਕੇ ਵੇਖੋ ਜੀ, ਮੈਂ ਐਵੇਂ ਝੂਠ ਮਾਰਾਂਗੇ, ਹਰਿਆਣਿਓਂ ਲਿਆਂਦੀਆਂ ਜੀ, ਇਹ ਮਾਲਵੇ ਚੋਂ ਆਈ ਜੀ ਕੱਟੀ।
ਹਾਂਜੀ ਅੱਛਾ ਮਾਲਵੇ ਤੋਂ ਆਈ ਆ।
ਹਾਂਜੀ ਹਾਂਜੀ, ਝੂਠ ਨਹੀਂ ਮਾਰਨਾ ਕਿ ਐਵੇਂ ਉੱਧਰੋਂ ਆਈ ਆ।
ਨਹੀਂ ਨਹੀਂ
ਬਾਕੀ ਕੱਟੀ ਤੇ ਦੱਸਦਾ ਬੋਡੀ ਸਟਰਕਚਰ ਕੀ ਚੀਜ਼ ਹੈ,
ਦੇਖੀ ਦੇਖੀ ਬਹੁਤ ਚੰਗੀ ਝੋਟੀ ਹੈ ਜੀ।
ਪੂਰੀ ਕਾਲੀ ਜੇ ਉੱਤੋਂ ਲੈ ਸਿਰ ਤੋਂ ਲੈ ਕੇ ਪੈਰਾਂ ਤੱਕ,
ਹੂੰ ਹੂੰ ਨਾਲੇ ਸਿੰਗਲ ਹੱਡੀ ਝੋਟੀ ਆ,
ਰਾਜੀ ਰੂਜੀ ਹੈ ਪੂਰੀ।
ਪੂਰੀ ਪੂਰੀ ਜ਼ਬਰਦਸਤ ਝੋਟੀ ਆ। ਇਹੋ ਜਿਹੀ ਜੇ ਨਾਮ ਬਣਾਉਂਦੀ ਆ ਜੀ।
ਮੈਂ ਕਿਹਾ ਜੀ ਮੇਲਾ ਲਾਉਣ ਵਾਲੀ ਕੱਟੀ ਹੈ ਭਾਜੀ।
ਹਾਂ ਮੇਲਾ ਬਿਲਕੁਲ ਬਿਲਕੁਲ ਇਹੋ ਜਿਹੀ ਨਾਮ ਬਣਾਉਂਦੇ ਆ। ਤੇ ਮਨੀਸ਼ ਜੀ ਫਿਰ ਦੰਦ ਖਾਣ ਲੱਗੇ
ਹਾਂਜੀ, ਕੋਸ਼ਿਸ਼ ਕਰਦੇ ਹਾਂ, ਬਾਕੀ ਜੋ ਚੀਜ਼ ਦੱਸਾਂਗੇ ਉਹੀ ਭਾਜੀ ਨਿਕਲੂਗੀ। ਹਾਂਜੀ,
ਲਿਖਿਆ ਨਹੀਂ ਹੈ ਜੀ।
ਕੋਈ ਗੱਲ ਨਹੀਂ, ਪੂਰਾ ਕੁਛ ਨਹੀਂ ਹੁੰਦਾ, ਕੁਛ ਨਹੀਂ। ਆਜੋ ਭਾਜੀ,
ਠੀਕ ਆ ਦੰਦ, ਹਾਂ ਦੰਦ ਦੰਦਾਂ ਵਿੱਚ।
ਠੀਕ ਹੈ ਜੀ, ਪਿਓਰ ਹੋਏਗੀ ਜਿਹੜੀ ਚੀਜ਼ ਦੱਸਾਂਗੇ, ਗਲਤ ਨਹੀਂ ਹੈ।
ਤੇ ਮਨੀਸ਼ ਜੀ ਫਿਰ ਰੇਟ ਫਿਰ?
ਰੇਟ ਭਾਜੀ ਸਾਨੂੰ ਤਾਂ ਨਹੀਂ ਗਿਆਨ, ਕਿਤੇ ਚੰਗੇ ਟਿਕਾਣੇ ਵੱਜੀ ਹੋਏ ਤੇ ਝੋਟੀ ਡੇਢ ਲੱਖ ਦੀ ਖੜੀ ਹੈ।
ਹਾਂ
ਹਾਂਜੀ, ਆਪਾਂ ਮੁੱਲ ਇਹਦਾ ਜਾਇਜ਼ ਜਿਹਾ ਕਰਨਾ ਜੀ, ਤੇ ਚਲੋ ਥੋੜਾ ਬਹੁਤਾ ਛੋਟ ਛਾਟ ਕਰਾਂਗੇ, ਮੁੱਲ ਇੱਕ ਵੀਹ ਕਰਦੇ ਭਾਜੀ ਇਹਦਾ, ਬਾਕੀ ਜੋ ਜਾਇਜ਼ ਤੁਸੀਂ ਕਹੋਗੇ।
ਹਾਂਜੀ ਨਹੀਂ ਆਪੇ ਹੀ ਦੱਸ ਦਿਓ।
ਇੱਕ ਪੰਦਰਾਂ ਦੀ ਭਾਜੀ ਦੇ ਦੇ, ਠੀਕ ਹੈ ਜੀ।
ਬਸ ਜਾਣ ਦਿਓ, ਠੀਕ ਆ, ਬਿਲਕੁਲ ਜੈ ਜੀ, ਬਸ ਠੀਕ ਆ, ਚਲੋ ਠੀਕ ਆ।
ਬਿਲਕੁਲ ਜਾਇਜ਼ ਜੀ, ਕੱਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ। ਹਾਂਜੀ, ਕਿਉਂਕਿ ਪਹਿਲੀ ਵੀਡੀਓ ਮਈਆਂ ਦੀ, ਇਹ ਜਾਇਜ਼ ਨਫਾ ਲਵਾਂਗੇ।
ਨਹੀਂ ਨਹੀਂ ਠੀਕ ਆ, ਜੈ ਜੀ ਜੈ ਜੀ ਹੈ ਜੀ, ਬਿਲਕੁਲ ਯਾਦ ਹੀ ਹੋ ਜੂ, ਯਾਦ ਕਰਨਗੇ ਜਿਹੜੇ ਗਈ ਲਓ।
ਤੇ ਵੀਰ ਭਰਾ ਜਿਹੜਾ ਖੜੂਗਾ ਯਾਦ ਕਰੂਗਾ, ਉਹਦੇ ਘਰੇ ਮੇਲਾ ਲਾਊਗੀ ਕੱਟੀ। ਹਾਂਜੀ ਹਾਂਜੀ, ਬਸ ਬਸ।
ਬਸ ਠੀਕ ਆ। ਇਹ
ਇਹ ਹੈਗੀ ਜੀ, ਇਹ ਜਿਹਨਾਂ ਕੋਲ ਲਈ ਉਹ ਤਾਂ ਦੱਸਦੇ ਵੀਰ ਜੀ ਰਾਜਸਥਾਨ ਦੀ, ਪਰ ਆਪਾਂ ਨੂੰ ਨਹੀਂ ਜੇ ਪਛਾਣ ਕਿੱਧਰ ਦੀ ਹੈ।
ਹਾਂਜੀ ਦੁੱਧ
ਬਾਕੀ ਸਿੰਗ ਸੁੰਗ ਚੰਗਾ ਜੀ। ਆਹ ਬੱਚਾ ਜੇ ਇਹਦਾ ਦਿਖਾਲ ਦੋ, ਪਤਾ ਨਹੀਂ ਹੁਣ ਡੇਢ ਦਾ ਕਿ ਮਹੀਨੇ ਦਾ ਕਿ ਦੋ ਦਾ, ਠੀਕ ਹੈ ਜੀ, ਆਪਣੀ ਸਮਝ ਨਾਲ ਮੇਰਾ ਵੀਰ ਵੇਖ ਲੈ।
ਬਸ ਠੀਕ ਆ,
ਦੁੱਧ ਇਹਦੇ ਕੋਈ ਗਿਆਰਾਂ ਕਿਲੋ ਜੀ, ਦਸਾਂ ਕਿਲੋ ਦੀ ਗਾਰੰਟੀ ਤੇ ਦਾਂਗੇ, ਬਿਲਕੁਲ ਜਿੱਥੇ ਮਰਜ਼ੀ ਕੋਈ ਮੇਰਾ ਵੀਰ ਮੰਗਾ ਲੇ।
ਹੁਣ ਹੈਗਾ। ਇਹ ਵੀ ਖੋਲੋ ਫਿਰ, ਲਓ।
ਫੁੱਲ ਸਾਈਜ਼ ਦੀ ਇਹ ਵੀ ਜੀ।
ਬਿਲਕੁਲ ਵੱਡੀ ਝੋਟੀ ਜੇ ਵੀ ਵੇਖੋ ਕਰਾਂ ਦੇ।
ਹਾਂਜੀ,
ਨਹੀਂ ਠੀਕ ਆ, ਨਾੜਾ ਨੂੜਾ ਪੂਰੀਆਂ ਮੈਂ ਦੀਆਂ
ਫੁੱਲ ਸਾਈਜ਼ ਹੈ ਜੀ। ਚੋਣ ਚਾਣ ਬੜੀ ਜ਼ਬਰਦਸਤ ਹੈ।
ਐਵੇਂ ਮਈਆਂ ਵੀ ਕੱਢ ਕੇ ਲੈ ਕੇ ਆਇਆ ਕਰੋ ਟੋਕੜਾ ਤਕੜਾ।
ਕੋਈ ਨਹੀਂ ਭਾਈ ਜ਼ਰੂਰ।
ਚਲੋ ਤੁਹਾਨੂੰ ਪਤਾ ਬਥੇਰੇ ਵਿਚਾਰੇ ਹੈਗੇ ਮਾਤਰ ਜਿਹੜੇ ਟੋਕਰਾ ਲੈ ਕੇ ਚਲੋ ਸਾਂਭ ਕੇ ਵੇਚਣ ਵਾਲੇ ਆ।
ਹਾਂਜੀ ਹਾਂਜੀ, ਬਾਕੀ ਫੁੱਲ ਸਾਈਜ਼ ਦੀ ਜੀ, ਬਹੁਤ ਮੋਟੀ।
ਹੂੰ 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 ਨਹੀਂ ਠੀਕ ਆ, ਲੈ ਚਲੋ,
ਤੁਹਾਡਾ ਵੀ ਜਿਹੜਾ
ਲਾਓ ਲਾ ਲਓ ਤੁਸੀਂ।
ਬੋਡੀ ਸਟਰਕਚਰ ਵੇਖੋ ਭਾਜੀ।
ਹਾਂ ਨਹੀਂ ਵੱਡੀ ਵੱਡੀ ਹੈ ਜੀ। ਆ ਜਾਓ। ਕੱਟੀ ਨਾ ਕੱਟੀ?
ਇਹ ਕੱਟਾ ਜੀ ਭਾਜੀ ਮਗਰ ਕੱਟੀ ਦੂਜੀ ਦੀ
ਕੱਟਾ ਆ ਗਿਆ, ਠੀਕ ਆ। ਹਾਂਜੀ ਫਿਰ ਮਨੀਸ਼ ਜੀ।
ਭਾਜੀ। ਦੁੱਧ ਤੇਰੇ ਕੋਲ ਹੈਗਾ ਜੀ ਸੱਜਣਾ ਵਾਲਾ ਹੀ ਹਨਾ, ਤੇ ਇਹ ਬੱਚਾ ਕੂਲਾ ਹੁੰਦਾ ਇਹਦਾ, ਤੇ ਇਹ ਵੀ ਡੇਢ ਲੱਖ ਦੇ ਲਾਗੇ ਬੰਨੇ।
ਹਾਂ ਬਿਲਕੁਲ, ਹਾਂ
ਇਸ ਟਾਈਮ ਮੁੱਲ ਇਹਦਾ ਅੱਧੇ ਮੁੱਲ ਤੇ ਦੇ ਦੇਣੀ, ਅੱਸੀ ਹਜ਼ਾਰ ਦੀ ਦੇ ਦਾਂਗੇ, ਪਝੱਤਰ ਦੀ ਐਸ ਨੂੰ ਕਰ ਦੇ।
ਹਾਂਜੀ ਅੱਸੀ ਹਜ਼ਾਰ ਦੀ, ਪਝੱਤਰ ਦੀ, ਚਲੋ ਠੀਕ ਆ, ਕਰ ਦੇ ਕਰ ਦੇ ਕੋਈ ਨੀ।
ਬਿਲਕੁਲ ਜੀ, ਫੁੱਲ ਸਾਈਜ਼ ਜੀ ਕੱਦ ਦਾ।
ਤੇ ਆਹ ਜੀ
ਇਹ ਪਹਿਲਾ ਸੂਆ ਜੀ, ਮੂੰਹ ਛੇ ਦੰਦ ਜੀ।
ਇਹ ਵੀ ਤੋਕੜਾ
ਤੋਕੜ ਲਾ ਲਓ, ਆ ਕੱਟੀ ਜੇ ਇਹਦੀ ਦਿਖਾ ਦੋ।
ਕੱਟੀ ਆ ਗਈ ਆ।
ਇਹ ਵੀ ਮਹੀਨੇ ਦੀ ਵੇਖ ਲੈ, ਡੇਢ ਦੀ ਕਿ ਦੋ ਦੀ, ਕੋਈ ਆਪਣੀ ਸਮਝ ਨਾਲ ਵੇਖ ਲੈ।
ਆ ਬਿਲਕੁਲ ਬਿਲਕੁਲ ਤੁਹਾਡੇ ਸਾਹਮਣੇ ਹੈ, ਬਿਲਕੁਲ ਜੀ।
ਥਣ ਚੱਡਾ ਵੇਖੋ, ਲੱਖ ਵਾਲੀ ਮਈਆਂ ਵਾਲਾ ਲੱਗਾ ਜੀ।
ਦੁੱਧ ਕਿੰਨਾ ਜੀ?
ਦੁੱਧ ਭਾਜੀ ਨੌ ਕਿਲੋ ਇਸ ਟਾਈਮ ਪੱਕਾ।
ਨੌ ਕਿਲੋ ਪੱਕਾ ਦੁੱਧ ਹੈਗਾ।
ਹਾਂਜੀ, ਥਣ ਦੀ ਕੁਆਲਿਟੀ ਚੱਡੇ ਦੀ ਵੇਖੋ ਇਹਦੀ,
ਠੀਕ ਆ, ਇਹ ਵੀ ਖੋਲੋ ਫਿਰ। ਦੇਖੋ ਜੀ, ਆਹ ਦੇਖੋ ਨਾੜਾ ਨੂੜਾ ਵੇਖੋ।
ਬਹੁਤ ਚੋਣ ਚਾਣ ਬੜੀ ਸਪੈਸ਼ਲ ਆ ਜੀ।
ਆ
ਥਣ ਵੇਖੋ ਕਿੱਦਾਂ ਲੱਗਾ ਇਹਦੇ ਕਰਮਾਂ ਵਾਲੀ ਨੂੰ।
ਆ ਹੂੰ ਹੂੰ
ਬਾਕੀ ਮੂੰਹ ਦੀ ਛੇ ਦੰਦ ਜੀ, ਪਿਓਰ ਇਹ ਵੀ ਇਹ ਵੀ ਦਿਖਾ ਲਓ,
ਨਹੀਂ ਛੇ ਛੇ ਹੀ ਆ।
ਪਿਓਰ ਸ਼ੇਗੀ ਹੈ ਜੀ, ਝੂਠ ਵਾਲਾ ਨਹੀਂ ਕੰਮ ਕਰਨਾ ਭਾਜੀ।
ਤੋਰੋ ਜੋ ਆਜੋ ਵਧੀਆ ਨਾ ਜੀ।
ਬਹੁਤ ਜ਼ਬਰਦਸਤ ਪੋਲੀ ਚੋਣ ਚਾਣ ਹੈ ਜੀ,
ਠੀਕ ਆ,
ਬਰੀਕ ਚੰਮ ਦੀ ਕੱਟੀ ਹੈ ਜੀ, ਨੀਲੀ ਚ ਪੈਂਦੀ ਹੈ। ਅੱਖਾਂ ਦੋਵਾਂ ਚ ਜਵਾਬ ਹੈਗੇ ਜੀ।
ਬਸ ਬਸ ਬਸ। ਹੂੰ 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 ਹਾਂਜੀ ਫਿਰ ਮਨੀਸ਼ ਜੀ
ਮੁੱਲ ਭਾਜੀ ਇਹਦਾ ਵੀ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਉਹੀ ਕਰਨੇ, ਦੇਣ ਲੈ ਲੈਣੇ ਛੋਟੇ ਛੋਟੇ ਹਨ। ਮੁੱਲ ਭਾਵੇਂ ਸੱਤਰ ਪਝੱਤਰ ਪੈਂਹਠ ਦੀ ਦੇ ਦੇ।
ਪੈਂਹਠ ਹਜ਼ਾਰ ਦੀ, ਚਲੋ ਠੀਕ ਆ।
ਹਾਂਜੀ
ਗਾਂ ਵੀ ਹੈ ਕੋਈ
ਹਾਂਜੀ, ਗਾਂ ਵੱਡੀ ਸਪੈਸ਼ਲ ਪੀਸ ਜੀ।
ਪਰਲੀ ਫਿਰ ਗੱਭਣਾ?
ਹਾਂਜੀ ਹਾਂਜੀ,
ਠੀਕ ਹੈ, ਨਹੀਂ ਯਾਰ, ਝੋਟੀ ਤੁਹਾਡੀ ਬਹੁਤ ਸੋਹਣੀ ਹੈ ਜੀ।
ਦੇਖੋ ਵੀਰਾਂ ਭਰਾਵਾਂ ਨੂੰ ਕਿੱਦਾਂ ਪਸੰਦ ਆਉਂਦੀ ਕਿ ਨਹੀਂ। ਕੱਟੀ ਦੇ ਸਿਰੇ ਦੀ ਬਟਨ ਵਾਲਾ ਚੱਡਾ ਜੇ, ਆਹ ਫਾਰਮ ਵਾਲੀ ਵੈੜ ਜੇ ਖੁੱਲੀ ਰਹਿੰਦੀ ਜੇ ਇਦਾਂ ਹੀ।
ਬਿਲਕੁਲ।
ਚੱਲ ਆ ਪੁੱਤ, ਚੱਲ।
ਅੱਛਾ,
ਮੂੰਹ ਛੇ ਦੰਦ ਜੇ, ਇਦਾਂ ਹੀ ਵੇਖ ਲਓ ਤੁਹਾਡੇ ਸਾਹਮਣੇ, ਕੋਈ ਬੰਨੀ ਤਾਂ ਨਹੀਂ, ਇਦਾਂ ਹੀ ਨੁੱਕਰੇ ਨੇ ਖਲੋਤੀ ਰਹਿਣਾ।
ਅਜੇ ਖੁੱਲੀ ਨਹੀਂ ਛੱਡੀ ਹੋਈ ਆ। ਛੇ ਦੰਦ ਆ ਜੀ।
ਛੇ ਦੰਦ ਪਿਓਰ ਆ, ਸੂਆ ਦੂਜਾ ਜੇ।
ਠੀਕ ਆ।
ਕੱਦ ਕਾਠ ਦੇਖੋ ਇਹਦਾ,
ਹੂੰ
ਲੇਵਾ ਲੂਵਾ ਦੇਖੋ।
ਕਿੰਨਾ ਦੁੱਧ ਕਰ ਜੂ ਜੀ?
ਦੁੱਧ ਭਾਜੀ ਜਿੱਥੋਂ ਲਈ ਹੈ ਪਹਿਲੇ ਸੂਏ ਕੋਈ ਸਤਾਈ ਅਠਾਈ ਕਿਲੋ ਦਾ ਰਿਕਾਰਡ ਦੱਸਦੇ।
ਸਤਾਈ ਅਠਾਈ ਕਿਲੋ ਹੈ।
ਬਾਕੀ ਵੀਰ ਮੇਰੇ ਆਪ ਅੰਦਾਜ਼ਾ ਲਾ ਲੈਣਾ, ਵੱਡੀ ਆ, ਕੱਦ ਕਾਠ ਵੇਖੋ ਪੂਰਾ ਫੁੱਲ ਸਾਈਜ਼ ਹੈ।
ਬਿਲਕੁਲ, ਨਹੀਂ ਵੱਡੀ ਵੱਡੀ ਵੈੜ। ਹੂੰ
ਬਾਕੀ ਠੰਡੀ ਧੀਰੀ ਪੂਰੀ ਆ, ਢਿੱਲ ਢੁੱਲ ਬਹੁਤ ਜ਼ਿਆਦੀ ਹੈ, ਜੇ ਪੰਜ ਸੱਤ ਦਿਨ ਲੱਗੀ ਕਿਤੇ ਵੱਛੀ ਪੂਰੀ ਬਣ ਜਾਣੀ।
ਲੈ ਲੈ ਜਾਣਾ ਬਾਈ, ਲੈ ਜਾਣੇ, ਪੂਰਾ ਬਣੂਗੀ ਵੈੜ।
ਥਣ ਦੀ ਕੁਆਲਿਟੀ ਚੈੱਕ ਕਰੋ। ਹਾਂਜੀ
ਲੈ ਚਲੋ ਕਿਰਾਂ ਦੀ।
ਹਾਂਜੀ। ਬਾਕੀ ਸੁਭਾਅ ਬਹੁਤ ਵਧੀਆ, ਸ਼ਾਂਤ, ਖੁੱਲੀ ਅੱਗੇ ਆਈ ਹੈ ਤੇ ਖੁੱਲਾ ਫਿਰਨਾ ਹੀ ਮੰਗਦੀ ਹੈ।
ਬਿਲਕੁਲ ਜੀ। ਹੂੰ ਹੂੰ ਤੇ ਮਨੀਸ਼ ਜੀ, ਫਿਰ ਇਹਦੀ ਕੀਮਤ ਕੀ ਆ?
ਵੇਖੋ ਜੀ, ਜੇ ਤੇ ਸੰਦੀਪ ਭਾਜੀ ਸੂਈ ਹੁੰਦੀ ਵੱਛੀ, ਫੇਰ ਇਹਨੇ ਆਪਣਾ ਪੂਰਾ ਲਿਬਾਸ ਦੱਸਣਾ ਸੀ ਥੱਲੇ, ਹਨਾ।
ਹਾਂ, ਹਾਂਜੀ ਹਾਂਜੀ।
ਫੇਰ ਤੇ ਭਾਵੇਂ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਕੋਈ ਮੁੱਲ ਕਰੀ ਜਾਂਦੇ।
ਹੂੰ
ਹੁਣ ਮੁੱਲ ਉਹੀ ਕਰਨਾ ਜਿਹੜਾ ਦੇਣ ਲੈਣ ਲਾਸਟ ਟਾਈਮ ਦੇ ਦੇਣੀ, ਭਾਵੇਂ ਅੱਸੀ ਪਚਾਸੀ ਮੁੱਲ ਕਰੀਏ, ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ।
ਕੱਦ ਵੇਖ ਲਓ ਵੱਛੀ ਦਾ ਕਿੱਡਾ ਵਾ ਤੇ ਠੰਡੀ ਸੀਲ ਪੂਰੀ ਆ।
ਨਹੀਂ ਠੀਕ ਆ,
ਦੁੱਧ ਐਰਕਾ ਉਮੀਦ ਕਰਦੇ ਹਾਂ ਤੀਹ ਪਲੱਸ ਦੀ।
ਨਹੀਂ ਨਹੀਂ ਠੀਕ ਹੈ, ਚਲੋ ਜਾਣ ਦਿਓ।
ਹਾਂਜੀ
ਨਹੀਂ ਠੀਕ ਹੈ ਵੈੜ, ਬਸ ਆਹੀ ਹੈ ਜੀ।
ਹਾਂਜੀ, ਬਸ ਇਹੋ ਭਾਜੀ।
ਲਓ ਜੀ, ਦੇਖੋ ਆਪ ਪਸ਼ੂ ਪਰ ਪਰ ਬਹੁਤ ਸੋਹਣੇ ਪਸ਼ੂ ਐਤਕੀ ਬਾਈ ਨੇ ਧੰਨ ਧੰਨ ਕਰਾਤੀ ਆ ਤੇ ਰੇਟ ਵੀ ਜਾਇਜ਼ ਹੀ ਆ। ਬਾਕੀ ਯਾਰ ਚੈੱਕ ਕਰਕੇ।
ਰੇਟ ਭਾਜੀ ਵੇਖੋ ਸਾਰੇ ਵੀਰ ਸਿਆਣਿਆਂ, ਕਿਉਂਕਿ ਮੁੱਲ ਜਾਇਜ਼ ਕਰਾਂਗੇ ਮਾਲ ਦਾ।
ਨਹੀਂ ਬਿਲਕੁਲ ਮੁੱਲ ਨਾਲ ਹੀ ਆਉਂਦੀਆਂ ਚੀਜ਼ਾਂ ਜੀ।
ਮੰਨ ਲਓ ਹੁਣ ਮੈਂ ਡੇਢ ਦੋ ਮੰਗੀ ਜਾਵਾਂ, ਇਹ ਜਿੰਨਾ ਭਾਅ ਦਾ ਮੰਗਿਆ ਭਾਜੀ, ਮੇਰਾ ਵੀਰ ਕੋਈ ਖੜ ਕੇ ਵੇਚ ਵੀ ਸਕਦਾ।
ਨਹੀਂ ਵੇ ਵੇ ਵੇਖ ਲੈਣੇ ਜੀ।
ਕੱਟੀ ਪੂਰੀ ਕਾਲੀ, ਇੱਕ ਰੰਗ ਜੈਡ ਬਲੈਕ ਹੈ।
ਹੂੰ ਬਿਲ ਬਿਲਕੁਲ ਜੀ, ਬਿਲਕੁਲ।
ਹਾਂਜੀ, ਸਫਾਈਆਂ ਪੂਰੀਆਂ ਕੱਟੀ ਨੂੰ। ਲੇਵਾ ਵੇਖੋ, ਜੇ ਕਿਤੇ ਸੂਈ ਹੁੰਦੀ ਤੇ ਵੀਰਾਂ ਖੜਾ ਸੀ ਬਾਜ਼ਾਰ ਲਾਇਆ।
ਨਹੀਂ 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 ਚੰਗੀ ਝੋਟੀ ਹੈ ਬਹੁਤ।
ਪੂਰੀ ਜਾਇਜ਼ ਹੈ। ਬਾਕੀ ਇਹੋ ਹੀ ਡੰਗਰ ਹੈ ਜੀ, ਹਨਾ, ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਆਪਣੀ ਨਿਰਖ ਪਰਖ ਕਰਕੇ ਪੂਰੀ ਤਸੱਲੀ ਕਰਕੇ ਪਸ਼ੂ ਖੋਲਿਓ।
ਚਲੋ ਠੀਕ ਹੈ,
ਨਾਮ ਮੇਰਾ ਮਨੀਸ਼ ਹੈ ਭਾਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਹੈ। ਮੋਬਾਈਲ ਨੰਬਰ ਤਿਰਾਸੀ ਸੱਠ ਦਸ ਹਜ਼ਾਰ ਅਠਾਨਵੇਂ, ਇਸੇ ਨੰਬਰ ਤੇ WhatsApp ਚੱਲਦਾ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ।